Labh Singh Uggoke ਹਸਪਤਾਲ ਦੇ ਵਿੱਚ ਇਹਨੂੰ ਕਹਿ ਕੇ ਆਇਆ, ਕਹਿੰਦਾ ਤੈਨੂੰ ਮਰਾਊ। Labh Singh Uggoke ਨੇ ਕਿਹਾ, ਕਹਿੰਦਾ ਮੈਂ ਮਰਾਊ, ਕਹਿੰਦੇ ਅੱਜ ਆ ਮਰਾਤਾ। ਠੀਕ, ਸਮੇਂ ਦਾ MLA ਆ, ਠੀਕ ਆ, ਸਾਨੂੰ ਕੋਈ ਡਰ ਭੈ ਨਹੀਂ ਹੈਗਾ। ਮੈਨੂੰ ਵੀ ਪਤਾ ਅੰਜਾਮ ਬਹੁਤ ਮਾੜੇ ਆ ਚੀਜ਼ ਦੇ। ਮੌਜੂਦਾ ਪਾਵਰ ਆ ਉਹਦੇ ਕੋਲੇ, ਕੁਝ ਵੀ ਕਰ ਸਕਦਾ। ਕੋਈ ਸਾਡਾ ਭਰਾ ਜਹਾਨ ਤੋਂ ਗਿਆਗਾ, ਕੋਈ ਆਏ ਤੁਸੀਂ ਦਿਨ ਦਿਹਾੜੇ ਗੋਲੀ ਮਾਰ ਕੇ ਬੰਦਾ ਉਹ ਚਲਿਆ ਜਾਂਦਾਗਾ, ਕੋਈ ਇਹ ਕਾਨੂੰਨ ਆ? ਆ ਸਾਡਾ ਹੁਣ 6 ਫੁੱਟ ਦਾ ਸਾਡਾ ਨੌਜਵਾਨ ਜਿਹੜਾ ਹਮੇਸ਼ਾ ਸੱਚ ਦੀ ਗੱਲ ਪਿੰਡ ਸਹਿਣੇ ਦੇ ਲਈ ਵੀ ਠੋਕ ਕੇ ਕਰਦਾ ਸੀ। ਆ ਉਹ ਹੁਣ ਦਿਨ ਦਿਹਾੜੇ ਉਹ ਬੱਸ ਅੱਡੇ ਦੇ ਮਾਰ ਕੇ ਦੁੱਕੀ ਦਾ ਬੰਦਾ ਸਾਡੇ ਨਾਲ ਉਹ ਬੰਦੇ ਨੇ ਸਮਾਂ ਬਿਤਾਇਆ ਹੋਇਆ, ਸਾਡਾ ਭਰਾ ਸੀ ਸਾਡਾ।
ਸਮਝ ਸਕਦਾ ਬਾਈ, ਭਾਵੁਕ ਸਮਝ ਸਕਦਾ ਮੈਂ ਤੁਹਾਨੂੰ।
ਤੇ ਲਾਈਨ ਆਰਡਰ ਜੇ ਇੰਨਾ ਹੈਗਾ, ਜੇ ਲਾਈਨ ਆਰਡਰ ਇੰਨਾ ਹੈਗਾ ਤਾਂ ਹੁਣ ਫਿਰ ਅਸੀਂ ਇੱਥੇ ਕਾਹਦੇ ਲਈ ਬੈਠੇ ਆ? ਸਾਡਾ ਭਾਈ 2 ਮਿੰਟ ਦੇ ਵਿੱਚ ਮਾਰ ਕੇ ਉਹ ਚਲੇ ਗਏ। ਇਹਦੀ ਛਾਣਬੀਣ ਕਰੋ, Labh Singh Uggoke ਦੀ ਛਾਣਬੀਣ ਕਰੋ, ਤਹਿਕੀਕਾਤ ਕਰੋ। ਮੈਨੂੰ ਸ਼ੱਕ ਆ ਇਹਨੇ ਮਰਵਾਇਆ ਦੁੱਕੀ ਦੇ ਬੰਦੇ ਨੂੰ ਪੈਸੇ ਦੇ ਕੇ, ਇਹਦਾ ਪੂਰਾ ਹੱਥ ਹੋ ਸਕਦਾ ਹੈਗਾ। ਆ ਇਸ ਪਿੰਡ ਦੇ ਨੇ Labh Singh Uggoke ਦੇ, ਇਹ ਪਿੰਡ ਦੇ ਗਵਾਹ ਨੇ। ਮੈਂ ਇਹ ਪਿੰਡ ਦੇ ਬੰਦੇ ਤੁਹਾਨੂੰ ਮਿਲਾ ਦਿੰਨਾ। ਉਹ ਬੰਦਿਆਂ ਨੇ ਆਪ ਸੁਣਿਆ, Labh Singh Uggoke ਹਸਪਤਾਲ ਦੇ ਵਿੱਚ ਇਹਨੂੰ ਕਹਿ ਕੇ ਆਇਆ, ਕਹਿੰਦਾ ਤੈਨੂੰ ਮਰਾਊ।
ਅੱਛਾ।
ਇਹਨਾਂ ਦੇ ਪਿੰਡ ਦੇ ਬੰਦਿਆਂ ਦੇ ਬੋਲ ਆ, ਮੈਂ ਤੁਹਾਨੂੰ ਚਸ਼ਮਦੀਦ ਗਵਾਹ ਹੈਗੇ ਆ ਆਪਣੇ ਕੋਲ ਸਹਿਣੇ ਪਿੰਡ ਦੇ, ਇੱਥੇ ਸਾਡੇ ਕੋਲ ਗੱਲਾਂ ਬਾਤਾਂ ਹੁਣ ਹੋ ਰਹੀਆਂ ਸੀ। Labh Singh Uggoke ਨੇ ਕਿਹਾ, ਕਹਿੰਦਾ ਮੈਂ ਮਰਾਊ, ਕਹਿੰਦੇ ਅੱਜ ਆ ਮਰਾਤਾ। ਠੀਕ ਹੈ, ਸਾਨੂੰ ਸ਼ੱਕ ਆ Labh Singh Uggoke ਤੇ, ਸਮੇਂ ਦਾ MLA ਆ, ਠੀਕ ਆ, ਸਾਨੂੰ ਕੋਈ ਡਰ ਭੈ ਨਹੀਂ ਹੈਗਾ। ਮੈਨੂੰ ਵੀ ਪਤਾ ਅੰਜਾਮ ਬਹੁਤ ਮਾੜੇ ਆ ਚੀਜ਼ ਦੇ। ਮੌਜੂਦਾ ਪਾਵਰ ਆ ਉਹਦੇ ਕੋਲੇ, ਕੁਝ ਵੀ ਕਰ ਸਕਦਾ, ਕੁਝ ਵੀ ਕਰਾ ਸਕਦਾ, ਠੀਕ ਹੈ, ਕਿਉਂਕਿ ਅਸੀਂ ਸੱਚ ਦੇ ਰਾਹ ਤੇ ਚੱਲਦੇ ਆ। ਸਾਡਾ ਭਰਾ ਜਹਾਨ ਤੋਂ ਗਿਆਗਾ, ਕੋਈ ਆਏ ਤੁਸੀਂ ਦਿਨ ਦਿਹਾੜੇ ਗੋਲੀ ਮਾਰ ਕੇ ਬੰਦਾ ਉਹ ਚਲਿਆ ਜਾਂਦਾਗਾ, ਕੋਈ ਇਹ ਕਾਨੂੰਨ ਆ? ਇਹ ਆਮ ਪਾਰਟੀ ਦਾ ਸ਼ੱਕ ਸਾਨੂੰ ਇਹ ਆ, ਇਹਨਾਂ ਦੇ ਲੀਡਰਾਂ ਦੇ ਤਾਂ ਸ਼ੱਕ ਆ। ਸੰਸੋਦੀਆ ਪਿੱਛੇ ਬਿਆਨ ਦੇ ਕੇ ਆਈ, ਕਹਿੰਦਾ ਸ਼ਾਮ ਦਾਮ ਦੰਡ ਭੇਦ, ਜਿਹੜਾ ਕੁਝ ਕਹਿੰਦਾ ਮਰਜ਼ੀ ਕਰੋ, ਕਹਿੰਦਾ ਅਸੀਂ ਜਿੱਤਣੇ ਚਾਹੀਦੇ ਆ। ਆਹ ਡੰਡ ਭੇਦ ਵਾਲੀ ਗੱਲ ਆਹ ਦੇਖੋ, ਆ ਸਾਹਮਣੇ ਆ ਗਈਆਂ ਨੇ ਗੱਲਾਂ ਕਿ ਨਹੀਂ ਆਈਆਂ ਹੁਣ? ਹੈ ਐਡੇ ਐਡੇ ਬਿਆਨ ਦਿੰਦੇ ਸੀ ਆਮ ਪਾਰਟੀ ਦੇ ਇਹ। ਆ ਸਾਡਾ ਹੁਣ 6 ਫੁੱਟ ਦਾ ਸਾਡਾ ਨੌਜਵਾਨ ਜਿਹੜਾ ਹਮੇਸ਼ਾ ਸੱਚ ਦੀ ਗੱਲ ਪਿੰਡ ਸਹਿਣੇ ਦੇ ਲਈ ਵੀ ਠੋਕ ਕੇ ਕਰਦਾ ਸੀ। ਆ ਉਹ ਹੁਣ ਦਿਨ ਦਿਹਾੜੇ ਉਹ ਬੱਸ ਅੱਡੇ ਦੇ ਮਾਰ ਕੇ ਦੁੱਕੀ ਦਾ ਬੰਦਾ ਚਲਿਆ ਗਿਆ।
ਦੂਜੇ ਪਾਸੇ ਸਰਕਾਰ ਇਹ ਕਹਿੰਦੀ ਹੈ ਕਿ ਇੱਕ ਤਾਂ ਜਿਹੜਾ ਲਾਅ ਐਂਡ ਆਰਡਰ ਆ ਬਹੁਤ ਮੇਨਟੇਨ ਆ, ਕੋਈ ਇਦਾਂ ਦੀ ਗੱਲ ਹੀ ਨਹੀਂ।
ਆਹ ਹੁਣ ਅਸੀਂ ਆ 6 ਫੁੱਟ ਦੇ ਸਾਡੇ ਸਰਪੰਚ ਦੀ ਹੋਣੇ ਤੇ ਲਾਸ਼ ਲਈ ਬੈਠੇ ਆ ਅਸੀਂ। ਮੈਂ ਇਹਨਾਂ ਸਾਡੇ ਨਾਲ ਉਹ ਬੰਦੇ ਨੇ ਸਮਾਂ ਬਿਤਾਇਆ ਹੋਇਆ, ਸਾਡਾ ਭਰਾ ਸੀ ਸਾਡਾ।
ਸਮਝ ਸਕਦਾ ਬਾਈ, ਭਾਵੁਕ ਸਮਝ ਸਕਦਾ ਮੈਂ ਤੁਹਾਨੂੰ।
ਤੇ ਲਾਈਨ ਆਰਡਰ ਜੇ ਇੰਨਾ ਹੈਗਾ, ਜੇ ਲਾਈਨ ਆਰਡਰ ਇੰਨਾ ਹੈਗਾ ਤਾਂ ਹੁਣ ਫਿਰ ਅਸੀਂ ਇੱਥੇ ਕਾਹਦੇ ਲਈ ਬੈਠੇ ਆ? ਸਾਡਾ ਭਾਈ 2 ਮਿੰਟ ਦੇ ਵਿੱਚ ਮਾਰ ਕੇ ਉਹ ਚਲੇ ਗਏ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਤਾਂ ਇਹ ਮੰਗ ਕਰਦੇ ਆ ਵੀ Labh Singh Uggoke ਜਿਹੜਾ MLA, ਮੈਨੂੰ ਸ਼ੱਕ ਆ ਯਾਰ, ਹੋਰ ਕੋਈ ਕਹੇ ਨਾ ਕਹੇ, ਮੈਂ ਬਿਆਨ ਦਿੰਦਾ, ਮੈਨੂੰ ਸ਼ੱਕ ਆ, ਮੈਨੂੰ Labh Singh Uggoke ਦੇ ਉੱਤੇ ਸ਼ੱਕ ਆ। ਇਹਦੀ ਛਾਣਬੀਣ ਕਰੋ, Labh Singh Uggoke ਦੀ ਛਾਣਬੀਣ ਕਰੋ, ਤਹਿਕੀਕਾਤ ਕਰੋ। ਮੈਨੂੰ ਸ਼ੱਕ ਆ ਇਹਨੇ ਮਰਵਾਇਆ ਦੁੱਕੀ ਦੇ ਬੰਦੇ ਨੂੰ ਪੈਸੇ ਦੇ ਕੇ, ਇਹਦਾ ਪੂਰਾ ਹੱਥ ਹੋ ਸਕਦਾ ਹੈਗਾ। ਪੂਰੀ ਛਾਣਬੀਣ ਆ ਜਿਹੜੀ ਉਹ ਹੋਣੀ ਚਾਹੀਦੀ ਆ। ਸਾਡੇ ਭਰਾ ਨੂੰ ਦਿਨ ਦਿਹਾੜੇ, ਜਿਹਦੇ ਨਾਲ ਇੰਨਾ ਸਮਾਂ ਬਿਤਾਇਆ, ਸਾਡੇ ਨਾਲ ਔਖੇ ਸਮੇਂ ਖੜਿਆ, ਮਾੜੇ ਸਮੇਂ ਖੜਿਆ, ਇੱਕ ਦੂਜੇ ਨਾਲ ਇੰਨਾ ਪਿਆਰ ਸਾਡਾ, ਉਹ ਸਰਪੰਚ ਇਸ ਪਿੰਡ ਦਾ ਜਿਹੜਾ ਪਿੰਡ ਦੀਆਂ ਵੋਟਾਂ ਨਾਲ ਜਿੱਤਿਆ ਹੋਵੇ।
ਇੱਥੇ ਜਦੋਂ ਸੀਐਮ ਸਾਹਿਬ ਆਉਂਦੇ ਆ ਤਾਂ ਉਹ ਪੰਚਾਇਤ ਘਰ ਦੀ ਵੀ ਤਾਰੀਫ ਕਰਕੇ ਜਾਂਦੇ ਆ ਕਿ ਬਹੁਤ ਸੋਹਣਾ, ਇਦਾਂ ਦੇ ਕਿਉਂਕਿ ਚੰਗੇ ਕੰਮ ਕੀਤੇ ਤਾਂ ਇਸੇ ਸਰਪੰਚ ਦੀ ਤਾਰੀਫ ਕਰਕੇ ਗਏ ਸੀ।